ਇੱਕ ਗੁਰੂ ਆਪਣੇ ਸ਼ਾਗਿਰਦ ਦੀ ਇੱਜ਼ਤ ਮਾਨ ਕਰਦਾ ਜੇ ਮੈਂ ਵੇਖਿਆ ਤਾਂ ਅੱਜ।
ਉਸਤਾਦ ਕੀ ਹੁੰਦਾ ਹੈ? ਉਸਤਾਦ ਦਾ ਮਤਲਬ ਹੁੰਦਾ ਹੈ ਜਿਸ ਬੰਦੇ ਕੋਲੇ ਕਿਸੇ ਵੀ ਕੰਮ ਦਾ ਹੁਨਰ ਹੋਵੇ, ਗੁਣ ਹੋਵੇ। ਉਸਤਾਦ ਦੇ ਵਿੱਚ ਤਿੰਨ ਗੁਣਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ।
ਦਾ ਜਿਹੜਾ ਸਮਾਗਮ ਹੈ, ਉਹਦੇ ਨਿਵੇਕਲੇਪਨ ਦਾ ਸਭ ਤੋਂ ਵੱਡਾ ਕਾਰਨ ਹੈ ਵੀ ਅੱਜ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿਰਤ ਦਾ ਸਨਮਾਨ ਹੋਣ ਜਾ ਰਿਹਾ।
ਤਰਸੇਮ ਸਿੰਘ ਸਫਰੀ ਹੈ ਮੇਰੇ ਕੰਮ ਕਾਜ ਦਾ ਸਾਥੀ ਪੈਰਸ, ਅਸੀਂ ਉਪਾਸਕ ਉਸ ਦੇ ਕੀਤੀ ਰਲ ਕੇ ਜਿਨ੍ਹਾਂ ਉਦਾਸੀ ਪੈਰਸ।
ਦੋਸਤੋ, ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਹੈ ਕਿਰਤ ਦੇ ਸਨਮਾਨ ਦੀ, ਤੇ ਸਨਮਾਨ ਹੋਇਆ ਗੁਰਦੁਆਰਾ ਅਕਾਲ ਬੁੰਗਾ ਛਾਉਣੀ ਨਿਹੰਗ ਸਿੰਘਾਂ ਪੰਜ ਗਰਾਈ ਕਲਾਂ ਵਿਖੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਸ ਜਗਤ ਗੁਰੂ ਬਾਬੇ ਨਾਨਕ ਦੀ ਬਾਣੀ, ਜਿਸ ਦੇ ਵਿੱਚ ਕਿਰਤ ਨੂੰ ਵਡਿਆਇਆ ਗਿਆ। ਕਹਾਣੀ ਇਸ ਤਰ੍ਹਾਂ ਦੀ ਹੈ ਕਿ ਪੰਜਾਬੀ ਦੇ ਉੱਘੇ ਸ਼ਾਇਰ ਜਨਾਬ ਬੂਟਾ ਪੈਰਸ ਜੀ, ਜੋ ਪੇਸ਼ੇ ਵਜੋਂ ਦਰਜੀ ਨੇ, ਤੇ ਉਹਨਾਂ ਦਾ ਇੱਕ ਸਾਥੀ ਹੈ, ਹਮਰਾਹ ਹੈ ਤਰਸੇਮ ਸਿੰਘ ਸਫਰੀ, ਤੇ ਉਸ ਤਰਸੇਮ ਸਿੰਘ ਸਫਰੀ ਨੂੰ ਜਨਾਬ ਪੈਰਸ ਵੱਲੋਂ ਸੋਨੇ ਦੀ ਮੁੰਦਰੀ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਪਿੰਡ ਦੇ ਮੋਹਤਬਾਰ ਵਿਅਕਤੀਆਂ ਨੇ ਹਿੱਸਾ ਲਿਆ ਤੇ ਪੈਰਸ ਵੱਲੋਂ ਕੀਤੇ ਗਏ ਇਸ ਕਾਰਜ ਦੀ ਸ਼ਲਾਘਾ ਕੀਤੀ। ਇਹ ਸਮੁੱਚਾ ਪ੍ਰੋਗਰਾਮ ਕਿਸ ਤਰ੍ਹਾਂ ਹੋਇਆ, ਇਸ ਦੀਆਂ ਝਲਕੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸੁਲਤਾਨਾ ਸੁਲਤਾਨ, ਸਭ ਮਿਹਰਬਾਨ, ਚਵਰ ਛਤਰ ਤਖਤ ਦੇ ਮਾਲਕ, ਜਾਗਦੀ ਜੋਤ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਬੰਬੀਹਾ ਵਾਲੇ ਮੁੱਖ ਸੇਵਾਦਾਰ ਵੱਲੋਂ ਆਪ ਜੀ ਨੂੰ ਅੱਜ ਦੇ ਸਮਾਗਮ ਸੰਬੰਧੀ ਬੜੇ ਵਿਸਥਾਰਪੂਰਵਕ ਢੰਗ ਨਾਲ ਬਿਆਨ ਕੀਤਾ। ਸੰਖੇਪ ਦੇ ਸ਼ਬਦਾਂ ਵਿੱਚ ਮੈਂ ਤੁਹਾਡੇ ਨਾਲ ਆਪਣੇ ਸ਼ਬਦਾਂ ਦੀ ਸਾਂਝ ਪਾਵਾਂਗਾ। ਅੱਜ ਦਾ ਜਿਹੜਾ ਸਮਾਗਮ ਹੈ, ਉਹਦੇ ਨਿਵੇਕਲੇਪਨ ਦਾ ਸਭ ਤੋਂ ਵੱਡਾ ਕਾਰਨ ਹੈ ਵੀ ਅੱਜ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿਰਤ ਦਾ ਸਨਮਾਨ ਹੋਣ ਜਾ ਰਿਹਾ ਹੈ। ਜਗਤ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤਿੰਨ ਸਿਧਾਂਤ ਦਿੱਤੇ ਸਾਨੂੰ। ਸਭ ਤੋਂ ਪਹਿਲਾ ਸਿਧਾਂਤ ਕਿਰਤ ਕਰੋ, ਉਸ ਤੋਂ ਬਾਅਦ ਨਾਮ ਜਪੋ ਤੇ ਫਿਰ ਵੰਡ ਛਕੋ। ਤੇ ਗੁਰੂ ਸਾਹਿਬ ਨੇ ਕਿਰਤ ਨੂੰ ਵਡਿਆਇਆ ਤੇ ਅੱਜ ਉਸ ਕਿਰਤੀ ਦਾ ਸਨਮਾਨ ਹੋ ਰਿਹਾ। ਆਮ ਤੌਰ ਤੇ ਚਾਹੇ ਉਹ ਕਿਸੇ ਮੁਲਕ ਦੀ ਅਰਥ ਵਿਵਸਥਾ, ਚਾਹੇ ਕਿਸੇ ਦੀ ਘਰ ਘਰ ਦੀ ਅਰਥ ਵਿਵਸਥਾ, ਤੇ ਉਸ ਨੂੰ ਉੱਚਾ ਚੁੱਕਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹ ਕਿਰਤੀ ਦਾ ਹੁੰਦਾ ਹੈ। ਤੇ ਸਾਡੇ ਸਮਾਜ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਕਿਰਤ ਨੂੰ ਉਹਦਾ ਓਨਾ ਸਨਮਾਨ ਨਹੀਂ ਮਿਲਦਾ, ਕਿਰਤੀ ਨੂੰ ਉਹਦਾ ਓਨਾ ਸਨਮਾਨ ਨਹੀਂ ਮਿਲਦਾ ਜਿੰਨਾ ਉਹਨੂੰ ਮਿਲਣਾ ਚਾਹੀਦਾ। ਕਾਰਲ ਮਾਰਕਸ ਇੱਥੋਂ ਤੱਕ ਕਹਿ ਦਿੰਦਾ ਕਿ ਕਿਰਤ ਨੂੰ, ਕਿਰਤੀ ਨੂੰ ਉਹਦੀ ਕਿਰਤ ਉਹਦਾ ਮੁੜਕਾ ਸੁੱਕਣ ਤੋਂ ਪਹਿਲਾਂ ਮਿਲ ਜਾਣੀ ਚਾਹੀਦੀ ਹੈ। ਤਾਂ ਅੱਜ ਦਾ ਜਿਹੜਾ ਇਹ ਸਮਾਗਮ ਹੈ, ਮੇਰੇ ਅਜ਼ੀਜ਼ ਬੂਟਾ ਪੈਰਸ ਵੱਲੋਂ ਆਪਣੇ ਹਮਰਾਹ ਤਰਸੇਮ ਸਿੰਘ ਸਫਰੀ ਨੂੰ ਸਨਮਾਨਿਤ ਕਰਕੇ ਕੀਤਾ ਜਾ ਰਿਹਾ ਸੋਨੇ ਦੀ ਮੁੰਦਰੀ ਦੇ ਨਾਲ। ਬੇਸ਼ੱਕ ਇਹ ਸੰਸਾਰਕ ਵਰਤੂਆਂ ਨੇ, ਪਰ ਸਨਮਾਨ ਬਹੁਤ ਵੱਡੀ ਚੀਜ਼ ਹੈ। ਜਿਸ ਪਰਿਵਾਰ ਬਾਰੇ ਗੱਲ ਕਰਾਂ ਤਾਂ ਸਰਦਾਰ ਇੰਦਰ ਸਿੰਘ ਜੀ, ਜੋ ਬੂਟਾ ਸਿੰਘ ਜੀ ਦਾਦਾ ਸੀ, ਉਹ ਮੇਰੇ ਸਤਿਕਾਰਯੋਗ ਦਾਦਾ ਸੁੱਚਾ ਸਿੰਘ ਜੀ ਦੇ ਗ੍ਰਹਿ ਵਿਖੇ ਪਹਿਲੀ ਵਾਰ ਆਏ। ਉਸ ਦਿਨ ਤੋਂ ਲੈ ਕੇ ਮੁੜ ਕੇ ਪਾਪਾ ਅਜੀਤ ਸਿੰਘ ਜੀ, ਫਿਰ ਬੂਟਾ ਪੈਰਸ ਜੀ ਤੇ ਫਿਰ ਮੇਰਾ ਭਤੀਜ ਮੱਖਣ, ਅੱਜ ਤੱਕ ਇਹ ਸਾਂਝ ਬਰਕਰਾਰ ਹੈ।
ਉਹਦਾ ਸਭ ਤੋਂ ਵੱਡਾ ਕਾਰਨ ਹੈ, ਭਾਈ ਸਾਹਿਬ ਨੇ ਦੱਸਿਆ ਕਿ ਇਹਨਾਂ ਦਾ ਮਿਲਾਪੜਾ ਸੁਭਾਅ, ਸਿਮਰਤਾ। ਇਹ ਗੁਣ ਇਕੱਲੇ ਬੂਟੇ ਪੈਰਿਸ ਵਿੱਚ ਨਹੀਂ ਹੈ, ਆਉਣ ਵਾਲੀ ਪੀੜ੍ਹੀ 'ਚ ਵੀ ਹੈ, ਪਾਪਾ ਜੀ ਵਿੱਚ ਵੀ ਸੀ ਤਾਂ ਸਰਦਾਰ ਇੰਦਰ ਸਿੰਘ ਜੀ ਵਿੱਚ ਵੀ ਸੀ ਤੇ ਮੱਖਣ ਵਿੱਚ ਵੀ ਇਹ ਗੁਣ ਹੈ। ਤਾਂ ਜਦੋਂ ਵੀ ਕੋਈ ਵਿਅਕਤੀ ਮੇਰੇ ਤੋਂ ਇਲਾਵਾ ਇਸ ਘਰ 'ਚ ਪਹੁੰਚਦਾ ਤਾਂ ਉਸ ਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਉਹ ਕਿਸੇ ਬਗਾਨੇ ਘਰ ਆਇਆ ਹੋਇਆ, ਤੇ ਉਹ ਵਾਰ-ਵਾਰ ਇਸ ਘਰ ਵਿੱਚ ਆਉਣਾ ਲੋਚਦਾ। ਤਾਂ ਇਹ ਬਹੁਤ ਵੱਡੀ ਗੱਲ ਹੈ। ਤੇ ਜਿੱਥੇ ਇੰਦਰ ਸਿੰਘ ਜੀ ਨੇ ਆਪਣਾ ਪਿਤਾ ਪੁਰਖੀ ਕਿੱਤਾ ਸੰਭਾਲਿਆ, ਉਸ ਤੋਂ ਬਾਅਦ ਸਰਦਾਰ ਅਜੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਇਸ ਭਾਈਚਾਰੇ ਦੇ ਲੋਕ ਬਾਈ ਬੰਦ ਸਿੰਘ ਜੀ, ਬਾਈ ਹੌਲਦਾਰ ਸਿੰਘ ਜੀ, ਬਾਈ ਬਲਦੇਵ ਸਿੰਘ ਜੀ ਛੋਟੂ, ਇਹਨਾਂ ਨੇ ਵੀ ਸਰਦਾਰ ਅਜੀਤ ਸਿੰਘ ਦਾ ਸਾਥ ਮਾਣਿਆ। ਇਹ ਪਰਿਵਾਰ ਵੀ ਬੜੇ ਸਿਰੜੀ ਤੇ ਮਿਹਨਤੀ ਹੈ। ਉਸ ਤੋਂ ਅਗਲੀ ਪੀੜ੍ਹੀ ਬੂਟਾ ਸਿੰਘ ਦੀ ਸ਼ੁਰੂਆਤ ਹੁੰਦੀ ਹੈ, ਉਹਦੇ ਨਾਲ ਉਹਨੇ ਵੀ ਆਪਣਾ ਪਿਤਾ ਪੁਰਖੀ ਕਾਰਜ ਸੰਭਾਲ ਲਿਆ। ਤੇ ਪਰਮਜੀਤ ਸਿੰਘ ਆਜ਼ਾਦ, ਜਿਹਨੂੰ ਪੰਮਾ ਅਸੀਂ ਕਹਿ ਦਿੰਦੇ ਹਾਂ, ਸਰਦਾਰ ਹਰੀ ਸਿੰਘ ਨੰਬਰਦਾਰ ਦਾ ਬੇਟਾ, ਉਹਦੇ ਨਾਲ ਵੀ ਪੈਰਿਸ ਸਾਹਿਬ ਨੇ ਬੜਾ ਲੰਮਾ ਸਮਾਂ ਗੁਜ਼ਾਰਿਆ। ਇੱਕ ਜਿੰਦਰ ਹੈ ਮੁੰਡਾ ਸਾਡੀ ਪੱਤੀ ਦਾ, ਉਹਦੇ ਨਾਲ ਵੀ ਪੈਰਿਸ ਸਾਹਿਬ ਨੇ ਰੰਗਲੇ ਦਿਨ ਬਤੀਤ ਕੀਤੇ, ਕਿਉਂਕਿ ਉਸ ਸਮੇਂ ਪੈਰਿਸ ਸਾਹਿਬ ਦੀ ਜਿਹੜੀ ਕਲਮ ਹੈ ਪੀਕ ਤੇ ਚੱਲ ਰਹੀ ਸੀ ਤੇ ਪੰਜਾਬੀ ਦੇ ਨਾਮਵਰ ਅਖਬਾਰ ਵਿੱਚ ਪੈਰਿਸ ਸਾਹਿਬ ਰਚਨਾ ਬਾਅਦ ਚ ਭੇਜਦੇ ਸੀ, ਛਪ ਪਹਿਲਾਂ ਜਾਂਦੀ ਸੀ। ਤਾਂ ਉਹਨਾਂ ਪੈਰਿਸ ਸਾਹਿਬ ਦੇ ਸਾਹਿਤਕ ਸਫ਼ਰ ਦਾ ਜੇ ਮੈਂ ਕਹਾਂ ਕਿ ਸਭ ਤੋਂ ਵੱਧ ਰੰਗ ਜਿੰਦਰ ਨੇ ਮਾਣਿਆ। ਤੇ ਉਸ ਤੋਂ ਅੱਗੇ ਤਰਸੇਮ ਸਿੰਘ ਸਫਰੀ ਸ਼ੁਰੂ ਹੁੰਦਾ। ਸਫਰੀ ਦਾ ਤਖੱਲਸ ਪੈਰਿਸ ਸਾਹਿਬ ਨੇ ਦਿੱਤਾ ਤਰਸੇਮ ਨੂੰ। ਤੇ ਇੱਕ ਮਨਜੀਤ ਮਸਰੂਫ, ਉਹਦੇ ਨਾਲ ਵੀ ਪੈਰਿਸ ਸਾਹਿਬ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜ਼ਿੰਦਗੀ 'ਚ ਸਵਿਚਿੰਗ ਹੁੰਦੀ ਰਹਿੰਦੀ ਹੈ, ਆਫ ਔਨ ਹੁੰਦਾ ਰਹਿੰਦਾ। ਤੇ ਪੁਰਾਣੇ ਬਜ਼ੁਰਗ ਕਹਿੰਦੇ ਵੀ ਗੁਰੂ ਨਾਨਕ ਦਾ ਥੜਾ ਇੱਕ ਗਿਆ ਦੂਜਾ ਖੜਾ। ਪਰਿਵਰਤਨ ਜੀਵਨ ਦਾ ਨਾਂ ਹੈ, ਪਰਿਵਰਤਨ ਚੱਲਦਾ ਰਹਿਣਾ ਚਾਹੀਦਾ। ਜਿੱਥੇ ਖੜੋਤ ਹੁੰਦੀ ਹੈ ਉੱਥੇ ਸੜਿਆਂਦ ਪੈਦਾ ਹੁੰਦੀ ਹੈ, ਬਦਬੂ ਪੈਦਾ ਹੁੰਦੀ ਹੈ। ਪਰਿਵਰਤਨ ਜਿਹੜਾ ਲਗਾਤਾਰ ਹੁੰਦਾ ਰਹਿਣਾ ਚਾਹੀਦਾ ਹੈ। ਪਰਿਵਰਤਨ ਜੀਵਨ ਦਾ ਨਾਂ ਹੈ। ਤੇ ਜੀਵਨ ਦੇ ਵਿੱਚ ਸਾਡੇ ਮਨੁੱਖ ਆਉਂਦੇ ਜਾਂਦੇ ਰਹਿੰਦੇ ਨੇ, ਸਾਨੂੰ ਤਜਰਬੇ ਸਿਖਾਉਂਦੇ ਰਹਿੰਦੇ ਨੇ, ਚੰਗੇ ਮਾੜੇ ਦਿਨਾਂ ਦੀਆਂ ਯਾਦਾਂ ਦਵਾਉਂਦੇ ਰਹਿੰਦੇ ਨੇ। ਉਹ ਸਾਡੇ ਉਹ ਯਾਦਾਂ ਸਾਡੇ ਜੀਵਨ ਦਾ ਸਰਮਾਇਆ ਬਣ ਜਾਂਦੀਆਂ ਨੇ।
ਤੇ ਜਿਹੜਾ ਤਰਸੇਮ ਸਿੰਘ ਸਫਰੀ ਹੈ, ਇਹ ਇੱਕ ਮਹਿਜ਼ ਦਰਜੀ ਦਾ ਕੰਮ ਨਹੀਂ ਕਰਦਾ ਗਿਆ। ਸੋਸ਼ਲ ਮੀਡੀਆ ਤੁਸੀਂ ਪੈਰਸ ਸਾਹਿਬ ਨੂੰ ਦੇਖਦੇ ਹੋਵੋਗੇ ਤਾਂ ਪੈਰਸ ਸਾਹਿਬ ਦੀ ਹਰ ਬਾਤ ਦਾ ਹੰਗਾਰਾ ਭਰਨ ਵਾਲਾ ਤਰਸੇਮ ਸਿੰਘ ਸਫਰੀ ਹੈ। ਬਾਬਾ ਜੀ ਨੇ ਦੱਸਿਆ ਕਿ ਪਰਿਵਾਰਕ ਸਾਂਝ ਜਿਹੜੀ ਹੈ, ਪਰਿਵਾਰਕ ਰਿਸ਼ਤੇ ਨੇ, ਉਹ ਵੀ ਨੇ, ਪਰ ਜਿਹੜੇ ਮੁਸਾਫਰ ਹੁੰਦੇ ਨੇ ਪੈਰਸ ਸਾਹਿਬ ਵਰਗੇ, ਤੇ ਉਹਨਾਂ ਦਾ ਇੱਕ ਸਾਥੀ ਹੋਣਾ ਲਾਜ਼ਮ ਹੈ। ਸਭ ਬਾਤ ਤਾਂ ਪੂਰੀ ਹੁੰਦੀ ਹੈ ਜੇ ਉਹਨੂੰ ਕੋਈ ਹੰਗਾਰਾ ਦੇਣ ਵਾਲਾ ਹੋਵੇ। ਤੇ ਸ਼ਾਇਰ ਦੀ ਲਿਖਤ ਪ੍ਰਵਾਨ ਉਦੋਂ ਚੜ੍ਹਦੀ ਜਦੋਂ ਉਹਨੂੰ ਕੋਈ ਸੁਣਨ ਵਾਲਾ ਔਰ ਉਹਦਾ ਰਿਸਪਾਂਸ ਦੇਣ ਵਾਲਾ ਹੁੰਦਾ। ਤੇ ਜਦੋਂ ਵੀ ਪੈਰਸ ਸਾਹਿਬ ਸੋਸ਼ਲ ਮੀਡੀਆ ਤੇ ਔਨ ਹੁੰਦੇ ਆ ਤੇ ਤਰਸੇਮ ਸਿੰਘ ਸਫਰੀ ਜਿੱਥੇ ਵੀਡੀਓ ਬਣਾ ਰਿਹਾ ਹੁੰਦਾ ਤੇ ਨਾਲ ਨਾਲ ਉਹਦਾ ਹੁੰਗਾਰਾ ਦਰਸ਼ਕਾਂ ਤੱਕ ਪਹੁੰਚਦਾ, ਸਰੋਤਿਆਂ ਤੱਕ ਪਹੁੰਚਦਾ, ਤਾਂ ਸਰੋਤਿਆਂ ਨੂੰ ਉਹਦਾ ਅਸਰ ਦੁੱਗਣਾ ਹੁੰਦਾ। ਤੇ ਮੈਂ ਅੱਜ ਦੇ ਇਸ ਪ੍ਰੋਗਰਾਮ ਦਾ ਇਹ ਹਾਸਲ ਮੰਨਾਂਗਾ ਕਿ ਜਿਸ ਤਰ੍ਹਾਂ ਪੈਰਸ ਸਾਹਿਬ ਦੇ ਨਾਲ ਸਫਰੀ ਨੇ ਆਪਣਾ ਸਫ਼ਰ ਨਿਭਾ ਰਿਹਾ, ਉਸੇ ਤਰ੍ਹਾਂ ਮੱਖਣ ਦੇ ਨਾਲ ਵੀ ਉਹਦਾ ਇੱਕ ਭਰਾਵਾਂ ਵਰਗੀ ਸਾਂਝ ਹੈ, ਅਟੈਚਮੈਂਟ ਹੈ। ਇੱਕ ਗੱਲ ਸਮਝਣ ਦੀ ਹੁੰਦੀ ਹੈ ਤੇ ਗੱਲ ਜਿਹੜਾ ਬੰਦਾ ਸਮਝ ਲੇ ਉਹ ਕਾਰੀਗਰ ਹੈ। ਬਾਬਾ ਜੀ ਨੇ ਦੱਸਿਆ ਕਿ ਸਿੱਖਣ ਵਾਲੇ ਤੇ ਸਿਖਾਉਣ ਵਾਲੇ ਦੇ ਛੇ ਗੁਣ ਮਿਲ ਜਾਣ ਤਾਂ ਉਹ ਸੰਪੂਰਨਤਾ ਹੁੰਦੀ, ਤਾਂ ਇਹਨਾਂ ਦੇ ਛੇ ਗੁਣ ਮਿਲਦੇ ਨੇ। ਤਾਂ ਬਹੁਤਾ ਵਿਸਤਾਰ ਵਿੱਚ ਨਾ ਜਾਵਾਂ ਤੇ ਮੈਂ ਅੱਜ ਦਾ ਜਿਹੜਾ ਸਮਾਗਮ ਹੈ ਉਸ ਦੀ ਸ਼ੁਰੂਆਤ ਕਰਨ ਲਈ ਜਿਹੜਾ ਕਿ ਤਰਸੇਮ ਸਿੰਘ ਸਫਰੀ ਨੂੰ ਸਨਮਾਨਿਤ ਕਰਨਾ ਹੈ। ਹਾਂ, ਤੇ ਪੈਰਸ ਸਾਹਿਬ ਜਿਹੜੇ ਹੈ ਤਰਸੇਮ ਸਿੰਘ ਸਫਰੀ ਬਾਰੇ ਆਪਣੀ ਕਵਿਤਾ 'ਚ ਕੀ ਲਿਖਦੇ ਹੋ, ਮੈਂ ਤੁਹਾਡੇ ਸਾਰਿਆਂ ਦੇ ਸਨਮੁਖ ਕਰਕੇ ਆਪਣੀ ਇਸ ਸ਼ਬਦਾਂ ਨੂੰ ਵਿਸ਼ਰਾਮ ਦਿੰਦਾ ਹੋਇਆ ਤੇ ਸਰਦਾਰ ਮੇਜਰ ਸਿੰਘ ਜੀ ਫੌਜੀ, ਜੋ ਮੇਰੇ ਵੀ ਉਸਤਾਦ ਨੇ, ਪੈਰਸ ਸਾਹਿਬ ਦੇ ਉਸਤਾਦ ਨੇ, ਜਗਤ ਉਸਤਾਦ ਕਹਿ ਸਕਦੇ ਆ, ਕਿਉਂਕਿ ਅਸੀਂ ਇਹਨਾਂ ਨੂੰ ਸਟੇਜਾਂ ਤੇ ਬੋਲਦਿਆਂ ਹੋਇਆਂ ਵੇਖ ਕੇ ਸਟੇਜਾਂ ਤੇ ਚੜ੍ਹਨਾ ਸਿੱਖੇ ਆ, ਬੋਲਣਾ ਤਾਂ ਹਲੇ ਨਹੀਂ ਆਉਂਦਾ ਗਿਆ। ਤੇ ਚਲੋ, ਤਰਸੇਮ ਸਿੰਘ ਸਫਰੀ ਹੈ ਮੇਰੇ ਕੰਮ ਕਾਜ ਦਾ ਸਾਥੀ ਪੈਰਸ, ਅਸੀਂ ਉਪਾਸਕ ਉਸ ਦੇ ਕੀਤੀ ਰਲ ਕੇ ਜਿੰਨਾ ਉਦਾਸੀ ਪੈਰਸ। ਪੈਰਸ ਸਾਹਿਬ, ਪਹਿਲਾਂ ਤਾਂ ਮੈਂ ਸ਼ੇਰ ਇਹ ਸੁਣਿਆ ਸੀ, ਪੜ੍ਹਿਆ ਵੀ ਸੀ, ਪਰ ਜਦੋਂ ਮੈਂ ਰਾਤ ਦੁਬਾਰਾ ਪੜ੍ਹਿਆ ਨਾ ਤਾਂ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਹੈ। ਅਸੀਂ ਉਪਾਸਕ ਉਸ ਦੇ ਕੀਤੀ ਰਲ ਕੇ ਜਿੰਨਾ ਉਦਾਸੀ ਪੈਰਸ, ਜਗਤ ਗੁਰੂ ਬਾਬਾ ਨਾਨਕ ਜੀ ਵੱਲ ਸੰਕੇਤ ਹੈ। ਨਿੱਕੇ ਹੁੰਦਿਆਂ ਮਾਂ ਮਰ ਗਈ ਸੀ, ਨਾਨੀ ਕੋਲੇ ਪਲਿਆ, ਬਾਪ ਉਸ ਦੇ ਲੱਗਦੇ ਹੱਥ ਵਿਆਹ ਲਿਆਂਦੀ ਸੀ ਮਾਸੀ ਪੈਰਸ।
ਟਾਹਲੀ ਵਾਲੇ ਵਿਆਹਿਆ ਹੈ ਤੇ ਰਾਣੋ ਉਹਦੀ ਪਤਨੀ। ਬੱਚਿਆਂ ਦੀ ਗੱਲ ਕਰਾਂ ਤਾਂ ਉਹਦੇ ਦੋ ਕਾਕੇ ਇੱਕ ਕਾਕੀ ਪੈਰਸ। ਪਿਛਲੇ ਵੀਹ ਸਾਲਾਂ ਤੋਂ ਡੇਰਾ ਪੰਜ ਗਰਾਈਂ ਕਲਾਂ ਚਲਾਇਆ। ਬਾਬਾ ਫਰੀਦ ਢਿਲਵਾਂ ਜਾਂਦੇ ਗਿਆਨੀ ਉਸਦਾ ਸਾਥੀ ਪੈਰਸ। ਗਲੀ ਮੁਹੱਲੇ ਵਿੱਚ ਹੈ ਚੰਗਾ ਅਸਰ ਰਸੂਖ ਬਣਾਇਆ। ਕਦੇ ਕੋਈ ਵੀ ਸਿੱਟਦਾ ਨਹੀਂ ਹੈ ਉਹ ਗੱਲ ਉਸ ਦੀ ਆਖੀ ਪੈਰਸ। ਮੱਖਣ ਤੇ ਉਹ ਦੋਵੇਂ ਮਿਲ ਕੇ ਵਾਂਗ ਭਰਾਵਾਂ ਰਹਿੰਦੇ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵੀ ਬਣੇ ਹੋਏ ਨੇ ਸਾਥੀ ਪੈਰਸ। ਜਿਉਂਦਾ ਰਵੇ ਮਸ਼ਰੂਫ ਹੈ ਜਿਸਨੇ ਸਾਡਾ ਮੇਲ ਮਿਲਾਇਆ, ਆਪ ਬੇਸ਼ੱਕ ਦੀ ਜਾ ਕੇ ਰੌਣਕ ਕੋਟ ਕਪੂਰੇ ਲਾਤੀ ਪੈਰਸ। ਆਥਣ ਉੱਗਣ ਸਾਂਝੀਆਂ ਕਰਦੇ ਰਹੀਏ ਖਬਰਾਂ ਸਾਰਾਂ, ਕਈ ਕਿਹਦੇ ਕੁਝ ਆਖਣ ਨੂੰ ਤੇ ਕਿਹਨੂੰ ਨਿਕਲੀ ਕਿਵੇਂ ਛਪਾਕੀ ਪੈਰਸ। ਸਬਰ ਸ਼ੁਕਰ ਤੇ ਸੰਜਮ ਦਾ ਉਸ ਫੜਿਆ ਘੁੱਟ ਕੇ ਪੱਲਾ, ਮੇਲੇ ਜਾਣ ਕੁਆਰੇ ਆਪਣੀ ਘਰੇ ਵਿਸਾਖੀ ਪੈਰਸ। ਜੱਗਦਾਸ ਦੀਆਂ ਘੋੜੀਆਂ ਵਰਗਾ ਹੋਇਆ ਇਸ਼ਕ ਅਸਾਡਾ, ਕਵਿਤਾ ਪੜ੍ਹ ਕੇ ਆਖੂ ਇਹ ਤਾਂ ਰੇਖ ਚ ਮੇਖ ਲਗਾਤੀ ਪੈਰਸ। ਕਵਿਤਾ ਪੜ੍ਹ ਕੇ ਆਖੂ ਇਹ ਤਾਂ ਰੇਖ ਚ ਮੇਖ ਲਗਾਤੀ ਪੈਰਸ। ਸੋ ਮੈਂ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ ਫੌਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਤਰਸੇਮ ਸਿੰਘ ਸਫਰੀ ਨੂੰ ਸਨਮਾਨਿਤ ਕਰਨ।